ਇਹ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਥ ਨੂੰ ਜਿਹੜੀ ਐ ਪ੍ਰੋਪਰੋਲ ਕੀਤੀ ਜਾ ਰਹੀ ਆ ਤੇ ਇਹਦੇ ਵਿੱਚ ਲੈਕਚਰ ਕਮਿਸ਼ਨ ਨੇ ਵੀ ਹਰੀ ਛੁੱਟੀ ਦੇ ਦੀ ਆ ਇਸ ਗੱਲ ਦਾ ਬੜਾ ਵੱਡਾ ਅਫਸੋਸ ਆ 11 ਵਾਰ ਵੀ ਉਹ ਰਿਆ ਹੋਇਆ ਉਸ ਦੇ 90 ਪੈਸੇ ਉਹ ਉਦੋਂ ਹੀ ਰਿਆ ਹੋਇਆ ਜਿਸ ਦਿਨ ਜਦੋਂ ਕੋਈ ਕੋਈ ਨਾ ਬੁਝਰੀਆ ਰਣ ਦੇ ਵਿੱਚ ਹੋਣ ਸੀ ਵੀ ਇਹ ਜਿਹੜੀ ਭਾਗ ਦੇ ਜਾਂਦਾ ਪਾਰਟੀ ਦੀ ਹਰਿਆਣਾ ਦੀ ਸਰਕਾਰ ਆ ਉਹ ਹੁਣ ਰਾਮ ਲਈ ਹੁੰਦੀਆਂ ਫੌੜੀਆਂ ਤੇ ਹੀ ਜਿਹੜੀ ਆ ਵੋਟਵਾਰੀ ਲੜਾਈ ਲੜੇਗੀ ਸ੍ਰੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੀਤ RAM ਰਹੀਮ ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ 'ਤੇ ਵੱਡੀ ਠੇਸ ਪਹੁੰਚਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਸਿੱਖਾਂ ਨੂੰ ਧਾਰਮਿਕ ਤੌਰ ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਨੇਗੀਆਂ ਤੇ ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ ਉਸ ਨੂੰ ਬਾਰ-ਬਾਰ ਪ੍ਰੋਲ ਮਿਲਦੀ ਆ ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ ਪ੍ਰੋਲ ਨਹੀਂ ਮਿਲਦੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸਹੂਲਤ ਨਹੀਂ ਹੈ ਬਹੁਤ ਵੱਡੀ ਤੁਲਨਾ ਵਾਂ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਹੀ ਵੱਡਾ ਰੋਸ ਹੈ ਤੇ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਹੈ ਪ੍ਰੋ ਪ੍ਰੋਲ ਦਿੱਤੀ ਜਾ ਰਹੀ ਆ ਤੇ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਹਰੀ ਝੰਡੀ ਦੇਦੀ ਆ ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਕਿ ਜਿਹੜੀ ਚੋਣਾਂ ਨੂੰ ਜਿਹੜੇ ਪਾਰਦਰਸ਼ੀ ਢੰਗ ਨਾਲ ਕਰਨ ਦਾ ਜਿਹਦੀ ਜੋਵਾਰੀ ਹੁੰਦੀ ਆ ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ ਕਿਉਂਕਿ ਜਿੰਨੀ ਵਾਰ ਵੀ ਉਹ ਰਿਆ ਹੋਇਆ ਉਸ ਦੇ 90 ਪੈਸੇ ਉਹ ਉਦੋਂ ਹੀ ਰਿਆ ਹੋਇਆ ਜਿਸਦੋਂ ਜਦੋਂ ਕੋਈ ਕੋਈ ਨਾ ਕੋਈ ਜਿਹੜੀ ਹੈ ਹਰਿਆਣੇ ਦੇ ਵਿੱਚ ਚੋਣ ਸੀ ਸੋ ਭਾਰਤੀ ਜਨਤਾ ਪਾਰਟੀ ਨੇ ਮੁਰ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ ਆਪਣੀਆਂ ਜਿਹੜੀ ਜਿਹੜੀ ਚੋਣਾ ਦੀ ਜਿਹੜੀ ਲੜਾਈ ਆ ਉਹ ਰਾਮ ਰਹੀਮ ਦੇ ਸਿਰ ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ ਸੋ ਅਸੀਂ ਇਸ ਗੱਲ ਦੀ ਡਟ ਕੇ ਨਖੇਦੀ ਕਰਦੇ ਆ ਇਹ ਜਿਹੜਾ ਕਿ ਇੱਕ ਵਿਅਕਤੀ ਕਤਲ ਦੇ ਮਾਮਲੇ 'ਚ ਤੇ ਬਲਾਤਕਾਰ ਦੇ ਮਾਮਲੇ ਵਿੱਚ ਦੋਸ਼ੀ ਹੋਵੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੋਵੇ ਤੇ ਉਹਨਾਂ ਨੂੰ ਚੋਣਾਂ ਦੇ ਇਹਨਾਂ ਮੌਕੇ ਦੇ ਉੱਤੇ ਇਹ ਉਹਨਾਂ ਨੂੰ ਸਹੂਲਤ ਦੇਣੀ ਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ ਇਹ ਇੱਕ ਹੋਰ ਮਜ਼ਾਕ ਕੀਤਾ ਗਿਆ ਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਉਹਨਾਂ ਤੇ ਸ਼ਰਤਾਂ ਲਾਈਆਂ ਗਈਆਂ ਨੇ ਜਿਹੜੀਆਂ ਸ਼ਰਤਾਂ ਤੋ ਉਹ ਪਹਿਲਾਂ ਵੀ ਉਹਨਾਂ ਸ਼ਰਤਾਂ ਦੇ ਤੀਨ ਹੀ ਬਾਹਰ ਰਹਿੰਦੇ ਆ ਸੋ ਇਹ ਗੱਲ ਅੱਜ ਸਾਹਮਣੇ ਆ ਗਈ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਦੀ ਸਰਕਾਰ ਆ ਉਹ ਹੁਣ ਰਾਮ ਰੇਂਦਰੀਆਂ ਫੌੜੀਆਂ ਤੇ ਹੀ ਜਿਹੜੀ ਆ ਵੋਟਾਂ ਦੀ ਲੜਾਈ ਲੜੇਗੀ ਇਹ ਗੱਲ ਆਉਣ ਵਾਲੇ 7 ਤਰੀਕ ਨੂੰ ਕਲੀਅਰ ਹੋ ਜਾਏਗੀ ਕਿ ਕੀ ਇਸ ਹਾਲਾਤਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਕਿੰਨਾ ਕੁ ਮਤ ਪ੍ਰਾਪਤ ਹੁੰਦਾ ਪਰ ਇਹ ਐਤ ਕੀ ਜਿਹੜਾ ਇਸ ਦੇ ਉਲਟ ਫੈਸਲਾ ਹੋਣ ਜਾ ਰਿਹਾ ਸੋ ਅਸੀਂ RAM REENDI ਦੀ ਇਸ ਚੋਣ ਦੇ ਮੌਕੇ ਤੇ ਦਿੱਤੀ ਜਾ ਰਹੀ ਪ੍ਰੋਪਲ ਨੂੰ ਸਖਤ ਜ਼ਾਦਾ ਵਿੱਚ ਨਿਖੇਦੀ ਕਰਦੇ ਹਾਂ